ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅਸੀਂ ਵੀ ਪਰਮਾਤਮਾ ਦੀ ਮਿਹਰ ਨਾਲ ਠੀਕ ਠਾਕ ਹਾਂ ਜੀ। ਅੱਜ ਬਣਾਉਣੇ ਆਪਾਂ ਗਜਰੇਲਾ ਤੇ ਆਪਾਂ ਇੰਨੀਆਂ ਗਾਜਰਾਂ ਵੀ ਜ਼ਿਆਦਾ ਮੋਟੀਆਂ ਨਹੀਂ ਲਈਆਂ ਆਪਾਂ ਗਾਜਰਾਂ, ਉਹਦੇ ਵਿੱਚ ਨਹਿੜਾ ਜਿਹਾ ਹੁੰਦਾ, ਉਹ ਪੀਲਾ ਜਿਹਾ, ਫਿਰ ਉਹ ਕੱਢਣਾ ਪੈਂਦਾ ਤੇ ਉਹਦੇ ਨਾਲ ਫਿਰ ਆਪਾਂ ਬਰੀਕ ਲੈ ਲਈਆਂ। ਇਹਦੇ ਵਿੱਚ ਹੈ ਨਹੀਂ ਗਾ ਨਹਿੜਾ, ਬਹੁਤ ਸੋਹਣੀਆਂ ਇਹ ਤਾਂ ਗਾਜਰਾਂ, ਬਹੁਤ ਵਧੀਆ, ਇਹਦੇ ਵਿੱਚ ਨਹਿੜਾ ਹੈ ਨਹੀਂ ਗਾ ਇਹਦੇ ਵਿੱਚ। ਤੇ ਇਹ ਆਪਾਂ ਕਿਲੋ ਲੈ ਲਈਆਂ, ਤੁਸੀਂ ਆਪਦੀ ਫੈਮਿਲੀ ਦੇ ਹਿਸਾਬ ਨਾਲ ਵੱਧ ਘੱਟ ਵੀ ਲੈ ਸਕਦੇ ਆ। ਤੇ ਫਿਰ ਇਹ ਜ਼ਿਆਦਾ ਟਾਈਮ ਨਹੀਂ ਇੱਕ ਤਾਂ ਰਹਿੰਦਾ, ਇੱਕ ਫਿਰ ਹੁਣ ਫੈਮਿਲੀ ਦੇ ਹਿਸਾਬ ਨਾਲ ਸਾਨੂੰ ਇੰਨੇ ਵਾਧੂ ਆ। ਤੇ ਆਪਾਂ ਹੁਣ ਇਹ ਧੋ ਲਈਆਂ ਸਮਾਰ ਕੇ, ਉੱਤੋਂ ਛਿੱਲ ਕੇ ਕੱਦੂਕਸ਼ ਕਰ ਲੈਂਦੇ ਹਾਂ ਆਪਾਂ ਇਹਨਾਂ ਨੂੰ। ਬਾਕੀ ਜਿਵੇਂ ਜਿਵੇਂ ਸਮਾਨ ਪਾਵਾਂਗੇ, ਉਵੇਂ ਉਵੇਂ ਦਿਖਾਵਾਂਗੇ ਤੁਹਾਨੂੰ। ਤੇ ਆਪਾਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਤੋਂ ਸਾਫ਼ ਕਰਕੇ ਵਧੀਆ ਸਾਰੇ ਲੂੰ ਜਿਹੇ ਲਾਹ ਕੇ ਆਹ ਤੇ ਕੱਦੂਕਸ਼ ਕਰ ਲੈਂਦੇ ਹਾਂ। ਬਸ ਆਪਾਂ ਇੰਨੀਆਂ ਦਾ ਹੀ ਬਣਾਵਾਂਗੇ ਆਪਾਂ, ਤੇ ਜ਼ਿਆਦਾ ਟਾਈਮ ਨਹੀਂ ਕੱਟਦਾ ਇਹ। ਤੇ ਬਾਕੀ ਜਿਵੇਂ ਜਿਵੇਂ ਸਮਾਨ ਪਾਵਾਂਗੇ, ਉਵੇਂ ਦਿਖਾਵਾਂਗੇ। ਖੋਆ ਨਹੀਂ ਵਿੱਚ ਪਾਉਣਾ ਆਪਾਂ, ਆਪਾਂ ਸੁੱਕਾ ਦੁੱਧ ਹੀ ਪਾਵਾਂਗੇ ਤੇ ਕੋਈ ਖਾਸ ਸਮਾਨ ਨਹੀਂ ਪਾਉਣਾ ਇਹਦੇ ਵਿੱਚ। ਤੁਹਾਨੂੰ ਦਿਖਾਵਾਂਗੇ ਜਿਵੇਂ ਜਿਵੇਂ ਬਣਿਆ, ਸੌਖੇ ਜਿਹੇ ਆਸਾਨ ਜਿਹੇ ਤਰੀਕੇ ਨਾਲ। ਚਲੋ ਹੁਣ ਆਪਾਂ ਕੱਦੂਕਸ਼ ਕਰ ਲਈਏ ਇਹਨਾਂ ਨੂੰ। ਆਪਣੀਆਂ ਕੱਦੂਕਸ਼ ਹੋ ਗਈਆਂ। ਆਪਾਂ ਇਸ ਤਰ੍ਹਾਂ ਕਰਕੇ ਸਮਾਰ ਕੇ ਛਿੱਲ ਲਈਆਂ ਸੀ, ਉੱਤੋਂ ਕੱਦੂਕਸ਼ ਕਰ ਲਈਆਂ ਆਪਾਂ। ਇਹ ਕੜਾਹੀ ਵੀ ਧਰ ਲਈ ਆਪਾਂ। ਆਹ ਆਪਾਂ ਇਹਨਾਂ ਮਿਲਕ ਪਾਊਡਰ ਲਿਆ, ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਆ। ਆਹ ਆਪਾਂ ਆਪਣਾ ਸਾਰਾ ਕੁਛ ਗ੍ਰਾਈਂਡ ਕੀਤਾ ਹੋਇਆ, ਫਿਰ ਆਪਣੇ ਥੋੜ੍ਹਾ ਜਿਹਾ ਘੱਟ ਚੰਗਾ ਸਮਝਦੇ ਵਿੱਚ ਵੀ ਸਾਬਤੇ ਜਿਹੇ ਆਉਣਿਆਂ ਨੂੰ, ਫਿਰ ਮੈਂ ਗ੍ਰਾਈਂਡ ਕਰਕੇ ਪਾ ਦਿੰਦੀ ਹਾਂ। ਤੇ ਜਿੰਨਾ ਕੁ ਆਪਣੀਆਂ ਗਾਜਰਾਂ, ਉਸ ਹਿਸਾਬ ਨਾਲ ਆਪਾਂ ਥੋੜ੍ਹਾ ਜਿਹਾ ਲਿਆ, ਇਹ ਬਾਹਲਾ ਨਹੀਂ ਲਿਆ। ਤੇ ਆਪਾਂ ਪਹਿਲਾਂ ਗਾਜਰਾਂ ਬਿਨਾਂ ਘਿਓ ਤੋਂ ਪਾਵਾਂਗੇ ਵਿੱਚ। ਜੇ ਪਾਣੀ ਦਾ ਸੋਕ ਹੋ ਗਿਆ ਤਾਂ ਥੋੜ੍ਹਾ ਜਿਹਾ ਘਿਓ ਪਾ, ਚਾਹੇ ਤੁਸੀਂ ਘਿਓ ਪਾਓ ਚਾਹੇ ਨਾ ਪਾਓ, ਇਹ ਤਾਂ ਜਮਾਉਣ ਵਾਸਤੇ ਪਾਉਣਾ ਹੁੰਦਾ। ਆਪਣਾ ਤਾਂ ਫਿਰ ਥੋੜ੍ਹਾ ਹੀ ਆ, ਬਾਹਲਾ ਨਹੀਂ ਹੈਗਾ। ਥੋੜ੍ਹਾ ਜਿਹਾ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ, ਜੋ ਥੱਲੇ ਜੇ ਲੱਗਣ ਲੱਗ ਗਿਆ। ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਆਪਾਂ ਭੁੰਨ ਲੈਂਦੇ ਹਾਂ। ਲੋ ਫਲੇਮ 'ਤੇ ਰੱਖ ਕੇ ਭੁੰਨਾਂਗੇ। ਖੰਡ ਫਿਰ ਬਾਕੀ ਤੁਸੀਂ ਆਪਦੇ ਸਵਾਦ ਦੇ ਹਿਸਾਬ ਨਾਲ ਪਾ ਸਕਦੇ, ਕੋਈ ਜ਼ਿਆਦਾ ਮਿੱਠਾ ਖਾਂਦਾ, ਕੋਈ ਘੱਟ ਮਿੱਠਾ ਖਾਂਦਾ। ਗਾਜਰਾਂ ਹੀ ਮਿੱਠੀਆਂ, ਆਪਾਂ ਅੱਧੀ ਕੁ ਕੌਲੀ ਖੰਡ ਦੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣੀ। ਫਿਰ ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਭੁੰਨ ਲੈਂਦੇ ਹਾਂ। ਬਣੀ ਜਾਂਦੀਆਂ ਆਪਣੀਆਂ, ਹੁਣ ਤਾਂ ਅੱਗੇ ਨਾਲੋਂ ਜੋ ਬਹਿ ਜੇ ਗਈਆਂ, ਭਾਫ 'ਚ ਦੀਂਹਦਾ ਹੀ ਨਹੀਂ ਕੁਛ। ਬਸ ਐ ਚੰਗੀ ਤਰ੍ਹਾਂ ਭੁੰਨ ਲਵਾਂਗੇ ਆਪਾਂ ਇਹਨਾਂ ਨੂੰ। ਜੋ ਥੱਲੇ ਜੇ ਲੱਗਣ ਲੱਗੀਆਂ, ਉਦੋਂ ਘਿਓ ਪਾਵਾਂਗੇ, ਪਰ ਹਜੇ ਨਹੀਂ ਲੱਗਦੀਆਂ, ਹਜੇ ਤਾਂ ਠੀਕ ਪਈਆਂ ਵਧੀਆ। ਤੇ ਇੰਨੀ ਕੁ ਆਪਾਂ ਖੰਡ ਪਾਵਾਂਗੇ ਆ ਵਿੱਚ। ਬਸ ਅੱਧੀ ਕੌਲੀ ਹੋ ਗਈ। ਥੱਲੇ ਥੋੜ੍ਹੀ ਘੱਟ ਚੜਾਈ ਹੁੰਦੀ ਹੈ ਨਾ, ਜਾਂ ਅੱਗੇ ਮਾੜੀ ਮੋਟੀ ਖੰਡ ਬਿਨਾਂ ਤੋਲੇ ਮਿਣੇ ਤੋਂ ਹੀ ਪਾਤੀ ਆਪਾਂ ਅੰਦਾਜ਼ੇ ਜਿਹੇ ਨਾਲ ਹੀ। ਕਦੇ ਵੀ ਮਿੱਠੇ ਦਾ ਵੱਧ ਘੱਟ ਨਹੀਂ ਪਿਆ ਕਿਸੇ ਚੀਜ਼ ਦਾ ਵੀ, ਜੇ ਖੋਆ ਵੀ ਬਣਾਉਣੇ ਕਦੇ ਨਹੀਂ ਫਰਕ ਪਿਆ ਵੀ ਜਾਂ ਮਿੱਠਾ ਵੱਧ ਗਿਆ ਜਾਂ ਘੱਟ ਗਿਆ, ਅੰਦਾਜ਼ੇ ਜਿਹੇ ਨਾਲ ਹੀ ਬਣਾ ਲਈਦਾ। ਤੇ ਹੁਣ ਕਿਹੜਾ ਇੱਕ ਦਿਨ ਬਣਾਉਣੇ ਆ, ਕਦੋਂ ਦੇ ਬਣਾਉਣ ਲੱਗੇ ਆ।
ਬਹੁਤ ਵਧੀਆ ਟੇਸਟ ਆਪਣੇ ਆਪ ਹੀ ਵਧੀਆ ਜਦੋਂ ਕਰਨ ਲੱਗ ਜਾਓ ਨਾ, ਆਪਣੇ ਆਪ ਹੀ ਟੇਸਟ ਹਰ ਇੱਕ ਚੀਜ਼ ਦਾ ਵਧੀਆ ਹੋ ਜਾਂਦਾ। ਜਿਵੇਂ ਰੋਜ਼ ਆਪਾਂ ਦਾਲ ਸਬਜ਼ੀ ਬਣਾਉਂਦੇ ਹਾਂ, ਉਹ ਸਾਰਾ ਕੁਛ ਉਹ 'ਚ ਬਰਾਬਰ ਹੀ ਪੈ ਜਾਂਦਾ ਅਤੇ ਆਪੇ ਲੂਣ ਮਿਰਚ ਸਾਰਾ ਕੁਛ ਸੈੱਟ ਹੋ ਜਾਂਦਾ। ਆਪਾਂ ਗਿੱਝ ਜਾਂਦੇ ਉਵੇਂ ਬਣਾਉਣ, ਬਸ ਉਵੇਂ ਹੁਣ ਖੋਏ ਦਾ ਸਭ ਕੁਛ ਦਾ ਉਵੇਂ ਹੀ ਆ। ਕਦੇ ਤੋਲਿਆ ਮਿਣਿਆ ਨਹੀਂ, ਅੰਦਾਜ਼ੇ ਨਾਲ ਪਾ ਲਈਏ, ਸਭ ਸਹੀ ਹੁੰਦਾ। ਚਲੋ ਆਪਾਂ ਹੁਣ ਆਹ ਦੀਂਹਦਾ ਨਹੀਂ ਭਾਫ ਬਹੁਤ, ਚੰਗੀ ਤਰ੍ਹਾਂ ਗਾਜਰਾਂ ਭੁੰਨ ਲਈਏ ਆਪਾਂ, ਸਾਰੀ ਭਾਫ ਜਿਹੀ ਖਤਮ ਹੋ ਜੂ ਇਹਨਾਂ ਦੀ। ਭਾਫ ਵਾਲੀ ਗਾਜਰਾਂ ਜਿਹੜਾ ਪਾਣੀ ਜਿਹਾ ਛੱਡਿਆ ਸਾਰਾ ਸੋਖਤ ਹੋ ਗਿਆ। ਹੁਣ ਆਪਾਂ ਗੈਸ ਦਾ ਫਲੇਮ ਘੱਟ ਕਰਕੇ ਆਪਾਂ ਹੁਣ ਵਿੱਚ ਇਹਦੇ ਜਿਹੜਾ ਆਪਣਾ ਡਰਾਈ ਫਰੂਟ ਗ੍ਰਾਈਂਡ ਕੀਤੀ ਉਹ ਪਾ ਦਿੰਦੇ ਹਾਂ, ਨਾਲੇ ਮਿਲਕ ਪਾਊਡਰ ਪਾ ਦਿੰਦੇ ਹਾਂ। ਭਾਫ ਹੀ ਬਾਹਲੀ ਬਣ ਜਾਂਦੀ ਹੈ। ਹਾਂ, ਮੈਂ ਥੋੜ੍ਹੇ ਜਿਹੇ ਬਦਾਮ ਦੇ ਵਿੱਚ ਥੋੜ੍ਹੇ ਜਿਹੇ ਕੱਟ ਲਏ ਸੀ, ਪਰ ਮੈਂ ਆਪੇ ਜੀ ਨਾ ਚੰਗੇ ਲੱਗੇ ਕੱਢ ਦੇਣਗੇ। ਚਲੋ ਹੁਣ ਮੈਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਇਹਨੂੰ ਆਪਾਂ, ਮਿਲਕ ਪਾਊਡਰ ਨੂੰ ਅਤੇ ਬਦਾਮਾਂ ਨੂੰ। ਹਾਂਜੀ, ਬਣ ਗਿਆ ਬਹੁਤ ਵਧੀਆ। ਹੁਣ ਜਿਵੇਂ ਭੋਗ ਨਹੀਂ ਆਪਣਾ ਕੜਾਹੀ ਛੱਡ ਦਿੰਦਾ, ਉਸ ਤਰ੍ਹਾਂ ਛੱਡਣ ਲੱਗ ਗਿਆ। ਬਹੁਤ ਵਧੀਆ ਬਣ ਗਿਆ। ਥੋੜ੍ਹੇ ਮੈਂ ਅੰਕਲ ਨੂੰ ਵੀ ਟੇਸਟ ਕਰਾਇਆ, ਕਹਿੰਦੇ ਬਹੁਤ ਜ਼ਿਆਦਾ ਵਧੀਆ। ਚਲੋ ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ, ਹੁਣ ਭਾਂਡੇ 'ਚ ਕੱਢ ਲੈਂਦੇ ਹਾਂ। ਹਾਂਜੀ, ਗਜਰੇਲਾ ਬਣ ਕੇ ਆਪਣਾ ਤਿਆਰ ਹੋ ਗਿਆ। ਬਹੁਤ ਜ਼ਿਆਦਾ ਟੇਸਟੀ, ਬਹੁਤ ਵਧੀਆ ਬਣਿਆ। ਹੁਣ ਜੇ ਤੁਸੀਂ ਨੇੜੇ ਤੇੜੇ ਹੋਵੋ ਤਾਂ ਤੁਹਾਨੂੰ ਖਵਾਵਾਂ। ਤੁਸੀਂ ਜ਼ਰੂਰ ਇਹ ਮੇਰੀ ਵੀਡੀਓ ਵੇਖ ਕੇ ਆਪਦੇ ਘਰੇ ਟਰਾਈ ਕਰਿਓ ਤੁਸੀਂ, ਬਹੁਤ ਜ਼ਿਆਦਾ ਵਧੀਆ, ਬਹੁਤ ਵਧੀਆ। ਆਪਣੇ ਜਿਵੇਂ ਹਲਵਾਈ ਨਹੀਂ ਬਣਾਉਂਦੇ, ਬਿਲਕੁਲ ਉਸੇ ਸਟਾਈਲ ਤੁਸੀਂ ਬਣਾ ਕੇ ਵੇਖਿਓ, ਫਿਰ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਹਾਂ, ਸੱਚੀਓ ਹੀ ਹਲਵਾਈ ਸਟਾਈਲ ਬਣਿਆ, ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ ਬਣਿਆ। ਅਤੇ ਚਲੋ ਠੀਕ ਹੈ ਜੀ, ਤੁਸੀਂ ਜ਼ਰੂਰ ਟਰਾਈ ਕਰਿਓ ਮੇਰੀ ਵੀਡੀਓ ਵੇਖ ਕੇ, ਬਿਲਕੁਲ ਹਲਵਾਈ ਸਟਾਈਲ ਬਣਿਆ। ਇਹ ਜੇ ਆਪਾਂ ਮਿਲਕ ਪਾਊਡਰ ਪਾ ਲੈਂਦੇ ਹਾਂ, ਸੁੱਕਾ ਦੁੱਧ ਹੀ ਹੁੰਦਾ ਇਹ, ਫਿਰ ਇਹਦੇ ਨਾਲ ਖੋਆ ਪਾਉਣ ਦੀ ਲੋੜ ਨਹੀਂ ਹੈਗੀ ਅਤੇ ਨਾਲੇ ਇਹਦੇ ਨਾਲ ਖਰਾਬ ਹੋਣ ਦੇ ਘੱਟ ਚਾਂਸ ਹੁੰਦੇ ਆ। ਅਤੇ ਜੇ ਆਪਾਂ ਤਾਂ ਬਣਾਇਆ ਹੀ ਉਨਾ ਕੁ ਜਿਹੜਾ ਖਰਾਬ ਹੋਣ ਵਾਲਾ ਹੈ ਨਹੀਂ ਗਾ। ਅਤੇ ਫਿਰ ਸਿਆਣੇ ਬਿਆਣੇ ਤੁਹਾਨੂੰ ਪਤਾ ਨਹੀਂ ਮਿੱਠਾ ਮੁੱਠਾ ਇਸ ਉਮਰ ਦੇ ਵਿੱਚ ਕੁਛ ਵੀ ਨਹੀਂ ਆਪਾਂ ਨੂੰ ਵੱਧ ਚੰਗਾ ਹੁੰਦਾ, ਜ਼ਿਆਦਾ ਨਹੀਂ ਖਾਂਦੇ ਮਿੱਠਾ, ਮਿੱਠਾ ਬਹੁਤ ਘੱਟ ਪਾਇਆ, ਠੀਕ ਜਿਹਾ ਬਣਿਆ। ਮੈਂ ਵੀ ਟੇਸਟ ਕੀਤਾ, ਬਹੁਤ ਜ਼ਿਆਦਾ ਵਧੀਆ ਬਣਿਆ। ਚਲੋ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ, ਕਿਸੇ ਹੋਰ ਵੀਡੀਓ ਨਾਲ ਮਿਲਾਂਗੇ। ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।